ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਬਾਬਾ ਹਰੀ ਸਿੰਘ ਜੀ ਜਿਹੜੇ ਆਪਣੇ ਵਿੱਚੋਂ ਸਦਾ ਦੇ ਲਈ ਚਲੇ ਗਏ, ਮਹਾਨ ਨਗਰ ਕੀਰਤਨ ਰਵਾਨਾ ਹੋਏ ਜੀ। ਸੇਵਾਦਾਰਾਂ ਨੂੰ ਬੇਨਤੀ ਹੈ ਜੀ ਕਿ ਆਪਣੀ ਜ਼ਿੰਮੇਵਾਰੀ ਦੇ ਨਾਲ ਧਿਆਨ ਨਾਲ ਚੱਲਣਾ ਜੀ। ਪੜਾਅ ਦਰ ਪੜਾਅ ਨਗਰ ਕੀਰਤਨ ਨੇ ਸਾਰੇ ਸ਼ਹਿਰ ਦੇ ਵਿੱਚ ਦੀ ਜਾਣਾ ਹੈ। ਸ਼ਰਧਾ ਭਾਵਨਾ ਦੇ ਨਾਲ ਆਪਾਂ ਸਾਰੇ ਜਣੇ ਰਲ ਮਿਲ ਕੇ ਜੀ ਸਤਿਗੁਰਾਂ ਦੇ ਪਾਲਕੀ ਸਾਹਿਬ ਦੇ ਨਾਲ ਗੁਣ ਗਾਉਂਦੇ ਚੱਲੀਏ, ਸ਼ਬਦ ਪੜ੍ਹਦੇ ਚੱਲੀਏ। ਪ੍ਰਬੰਧਕਾਂ ਦਾ ਧੰਨਵਾਦ, ਸੇਵਾਦਾਰਾਂ ਵੱਲੋਂ। ਮਾਣ ਸਤਿਕਾਰ ਕਰਕੇ ਗਏ ਨੇ ਜੀ, ਕੀਰਤਨ ਦਾ ਸਤਿਕਾਰ ਕਰਕੇ ਗਏ ਨੇ। ਧੰਨਵਾਦ ਹੈ ਜੀ ਸਾਰਿਆਂ ਦਾ ਹੀ, ਸਾਰੇ ਪ੍ਰਬੰਧਕਾਂ ਦਾ, ਇੱਧਰ ਬੀਬੀਆਂ ਭੈਣਾਂ ਦਾ, ਸਤਿਕਾਰਯੋਗ ਮਾਤਾਵਾਂ, ਪਿਛਲੇ ਤਕਰੀਬਨ 50 ਦਿਨਾਂ ਤੋਂ ਲਗਾਤਾਰ। ਵਾਹਿਗੁਰੂ, ਵਾਹਿਗੁਰੂ। ਬੋਲੇ
ਸਤਿ ਸ੍ਰੀ ਅਕਾਲ।
ਵਾਹਿਗੁਰੂ, ਵਾਹਿਗੁਰੂ।
ਸਤਿਗੁਰ ਨਾਨਕ ਪ੍ਰਗਟਿਆ, ਬਾਬਾ ਨਾਨਕ ਪ੍ਰਗਟਿਆ।
ਭਰਾ ਭਾਈ ਤਨੇਜਾ ਜੀ, ਪੱਤਰਕਾਰ ਸਾਹਿਬ, ਧੰਨਵਾਦ ਬੀਬੀਆਂ ਭੈਣਾਂ, ਦੁਕਾਨਦਾਰ ਵੀਰਾਂ ਦਾ, ਸੰਗਤਾਂ ਦਾ ਜੀ।
ਬਾਬਾ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਬਾਬਾ ਨਾਨਕ ਪ੍ਰਗਟਿਆ।
ਜਗ ਚਾਨਣ ਹੋਆ, ਬਾਬਾ ਨਾਨਕ।